ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨ ਦਾਵੇ ਤਾਇ ਸਭ ਥਾਈ ਹੋਈ ਸਹਾਇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਹਾਇ ਸਹਾਇ। ਦਸਾਂ ਪਾਤਸ਼ਾਹ ਸ੍ਰੀ ਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਰਸ਼ਨ ਜੀ ਰਾਮਦਾਸ ਜੀ ਸ੍ਰੀ।
ਵਾਹਿਗੁਰੂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ
ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਭਾਈ ਮਰਦਾਨਾ ਜੀ ਕਹਿਣ ਲੱਗੇ, ਜਦੋਂ ਅਖੀਰਲਾ ਸਮਾਂ ਭਾਈ ਮਰਦਾਨਾ ਜੀ ਦਾ ਆਇਆ, ਮਹਾਰਾਜ ਨੂੰ ਬੇਨਤੀ ਕੀਤੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਸਤਿਗੁਰੂ ਕਹਿਣ ਲੱਗੇ, ਭਾਈ ਮਰਦਾਨਿਆ, ਤੇਰਾ ਅਖੀਰਲਾ ਸਮਾਂ ਆਉਣ ਵਾਲਾ ਹੈ। ਭਾਈ ਮਰਦਾਨਾ ਦੀ ਅੱਖਾਂ ਵਿੱਚੋਂ ਹੰਝੂ ਸਨ। ਕਹਿਣ ਲੱਗਾ, ਮਹਾਰਾਜ, ਜਦੋਂ ਮੈਂ ਕਿਤੇ ਵੀ ਜਾਣਾ ਤੁਹਾਡੇ ਤੋਂ ਪੁੱਛ ਕੇ ਜਾਣਾ ਹੁੰਦਾ ਸੀ, ਅੱਜ ਹਮੇਸ਼ਾ ਲਈ ਦੁਨੀਆ ਵਿੱਚੋਂ ਜਾ ਰਿਹਾ ਕਿ ਜੀ ਤੁਸੀਂ ਮੈਨੂੰ ਭੁੱਲ ਤਾਂ ਨਹੀਂ ਜਾਓਗੇ? ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਿਆ, ਕਦੇ ਵੀ ਤੈਨੂੰ ਭੁੱਲ ਨਹੀਂ ਸਕਦੇ। ਜਿੱਥੇ ਸਾਡਾ ਨਾਂ ਆਏਗਾ ਉੱਥੇ ਹੀ ਤੁਹਾਡਾ ਨਾਂ ਵੀ ਆਏਗਾ। ਜਦੋਂ ਵੀ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਮੁਖ ਤੇ ਭਾਈ ਮਰਦਾਨੇ ਦਾ ਨਾਂ ਵੀ ਆਉਂਦਾ ਹੈ। ਫਿਰ ਭਾਈ ਮਰਦਾਨੇ ਨੇ ਹੱਥ ਜੋੜੇ ਕਿ ਸਾਹਿਬ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਮੇਰੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਦੱਸੋ। ਭਾਈ ਮਰਦਾਨਾ ਜੀ ਕਹਿਣ ਲੱਗੇ, ਜਦੋਂ ਮੈਨੂੰ ਦਫਨਾਉਣਗੇ, ਦਫਨਾਉਣ ਤੋਂ ਬਾਅਦ ਮੇਰੀ ਜਿਹੜੀ ਮਿੱਟੀ ਹੈ ਨਾ, ਮੇਰੀ ਮਿੱਟੀ ਉੱਡ ਕੇ ਕਿਤੇ ਹੋਰ ਦਰ ਤੇ ਨਾ ਚਲੀ ਜਾਵੇ, ਕਿਸੇ ਹੋਰ ਥਾਂ ਤੇ ਨਾ ਜਾਵੇ। ਮੇਰੀ ਬੇਨਤੀ ਹੈ, ਮੇਰੀ ਮਰੇ ਹੋਈ ਦੀ ਮਿੱਟੀ ਵੀ ਤੁਹਾਡੇ ਚਰਨਾਂ ਵਿੱਚ ਬਣਦੀ ਰਹੇ। ਇੰਨਾ ਪਿਆਰ ਸੀ ਭਾਈ ਮਰਦਾਨੇ ਦਾ, ਮੈਂ ਤੁਹਾਡੇ ਤੋਂ ਬਿਨਾਂ ਕਿਤੇ ਹੋਰ ਨਾ ਜਾਵਾਂ। ਹਰ ਤਜ ਕਤ ਕਾਹੂ ਕਹਿ ਜਾਹੀ, ਮਹਾਰਾਜ ਕਹਿੰਦੇ ਤੋ ਲਾਜ ਨਾ ਆਹੀ। ਪਰਮੇਸ਼ਰ ਤੋਂ ਬਿਨਾਂ ਛੱਡ ਕੇ ਕਿਤੇ ਹੋਰ ਗੁਰੂ ਕਾ ਸਿੱਖ ਨਹੀਂ ਜਾਂਦਾ। ਗੁਰੂ ਤੋਂ ਬਿਨਾਂ ਸਿੱਖ ਦਾ ਹੋਰ ਕੋਈ ਹੈ ਹੀ ਨਹੀਂ। ਮਾਪਿਆਂ ਵਿੱਚ ਵੀ ਪਰਮੇਸ਼ਰ ਦੀ ਜੋਤੀ ਹੈ, ਮਾਪੇ ਰੱਬ ਦਾ ਰੂਪ ਨੇ। ਜਿੰਨੇ ਸੰਬੰਧ ਨੇ ਇਹ ਵੀ ਰੱਬ ਨੇ ਬਣਾਏ ਨੇ, ਸਾਡਾ ਕੋਈ ਸੰਬੰਧ ਨਹੀਂ ਬਣਾਇਆ ਹੋਇਆ। ਜਿੰਨੇ ਵੀ ਸੰਬੰਧ ਨੇ, ਜਿੰਨਾ ਵੀ ਇੱਕ ਦੂਜੇ ਨਾਲ ਸਾਡਾ ਪਿਆਰ ਹੈ, ਇਹ ਪਰਮੇਸ਼ਰ ਦੇ ਬਣਾਏ ਹੋਏ ਸੰਬੰਧ ਨੇ। ਅਸੀਂ ਕਿਸੇ ਨਾਲ ਸੰਬੰਧ ਨਹੀਂ ਬਣਾਉਂਦੇ।
ਇਸ ਲਈ ਮਹਾਰਾਜ ਕਹਿੰਦੇ ਪਰਮੇਸ਼ਰ ਹੀ ਸਾਰੇ ਥਾਂ ਤੇ ਵਰਤ ਰਿਹਾ ਹੈ। ਮਾਤਾ ਦੀ ਕੁੱਖ ਵਿੱਚੋਂ ਲੈ ਕੇ, ਸਾਡੇ ਜਨਮ ਤੋਂ ਪਹਿਲਾਂ ਤੋਂ ਲੈ ਕਰਕੇ ਮਰਨ ਤੋਂ ਬਾਅਦ ਤੱਕ ਮਹਾਰਾਜ ਕਹਿੰਦੇ ਪਰਮੇਸ਼ਰ ਹੀ ਸਾਡੇ ਨਾਲ ਹੈ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਸਦਾ ਅੰਗ ਸੰਗੇ, ਹਮੇਸ਼ਾ ਨਾਲ ਰਹਿਣ ਵਾਲਾ ਅਕਾਲ। ਸਿੱਖ ਉਸ ਅਕਾਲ ਦੀ ਪੂਜਾ ਕਰਦਾ, ਨਾ ਜਿਹਦਾ ਜਨਮ ਹੋਇਆ, ਨਾ ਤਤ ਹੈ ਨਾ ਮਤ ਹੈ, ਨਾ ਤਾਤ ਉਹਦਾ ਪਿਓ ਹੈ, ਨਾ ਮਤ ਹੈ ਮਾਂ ਹੈ ਉਹਦੀ। ਉਹ ਆਪਣੇ ਆਪ ਦੇ ਵਿੱਚੋਂ ਪੈਦਾ ਹੋਇਆ ਅਕਾਲ ਹੈ, ਜਿਹੜਾ ਭਾਈ ਸਮੇਂ ਵਿੱਚ ਨਹੀਂ ਆਉਂਦਾ। ਉਹ ਅਜਨਮ ਹੈ, ਅਜਨਮੰ। ਮਹਾਰਾਜ ਕਹਿੰਦੇ ਉਹਦਾ ਕਦੇ ਵੀ ਜਨਮ ਨਹੀਂ ਹੋਇਆ ਤੇ ਨਾ ਉਹਦਾ ਜਨਮ ਹੈ ਤੇ ਨਾ ਉਹਦੀ ਮੌਤ ਹੁੰਦੀ ਹੈ, ਕਿਉਂਕਿ ਮਹਾਰਾਜ ਕਹਿੰਦੇ ਜੋ ਉਪਜੈ ਸੋ ਬਿਨਸੈ ਹੈ, ਜਿਹੜਾ ਪੈਦਾ ਹੋਏਗਾ ਉਹਦੀ ਮੌਤ ਵੀ ਆਏਗੀ। ਇਸ ਲਈ ਮਹਾਰਾਜ ਕਹਿੰਦੇ ਪਰਮੇਸ਼ਰ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ ਹੈ, ਉਹ ਅਕਾਲ ਹੈ। ਸਿੱਖ ਉਹਦੀ ਪੂਜਾ ਕਰਦਾ। ਪੰਚੇ ਸੋਹੈ ਹੈ ਦ੍ਰਿੜਾ ਜਾਨ, ਪੰਚਾ ਕਾ ਗੁਰ ਏਕ ਧਿਆਨ। ਇੱਕੋ ਦਾ ਧਿਆਨ ਧਰਦੇ ਨੇ। ਉਹਨਾਂ ਸ੍ਰੇਸ਼ਟ ਮਹਾਂਪੁਰਖਾਂ ਦਾ ਇੱਕੋ ਹੀ ਗੁਰੂ ਹੈ। ਉਸ ਕਰਤੇ ਦੀ ਕੀਤੀ ਹੋਈ ਕੁਦਰਤ ਦਾ ਕੋਈ ਸੁਮਾਰ ਅੰਤ ਨਹੀਂ ਹੈ ਜੀ, ਉਹ ਬੇਅੰਤ ਹੈ। ਉਹਦੇ ਇੱਕ ਇੱਕ ਰੋਮ ਦੇ ਵਿੱਚ ਮਹਾਰਾਜ ਕਹਿੰਦੇ ਬਹੁਤ ਵੱਡੀਆਂ ਵੱਡੀਆਂ ਧਰਤੀਆਂ ਸਮਾਈਆਂ ਨੇ। ਉਹ ਅਚਰਜ ਅਕਾਲ ਪੁਰਖ ਵਾਹਿਗੁਰੂ ਹੈ, ਉਹ ਬਿਸਮਾਦ ਹੈ, ਉਹ ਅਗੋਚਰ ਹੈ, ਉਹ ਅਟਲ ਹੈ, ਉਹ ਨਿਰੰਜਨ ਵਾਹਿਗੁਰੂ ਹੈ। ਉਸ ਨੂੰ ਜਾਣਿਆ ਨਹੀਂ ਜਾ ਸਕਦਾ। ਜਿਵੇਂ ਮੱਛੀ ਪਾਣੀ ਵਿੱਚ ਰਹੇ ਤੇ ਕਿਸੇ ਨੇ ਮੱਛੀ ਨੂੰ ਪੁੱਛਣਾ ਕਿ ਪਾਣੀ ਵਿੱਚੋਂ ਤੂੰ ਬਾਹਰ ਆ ਜਾ, ਪਾਣੀ ਵਿੱਚ ਕੀ ਕਰਦੀ ਹੈ? ਉਹਨੇ ਕਹਿਣਾ ਪਾਣੀ ਤੋਂ ਬਾਹਰ ਆ ਕੇ ਮੈਂ ਮਰ ਜਾਵਾਂਗੀ। ਫਿਰ ਪੁੱਛਣ ਵਾਲੇ ਨੇ ਪੁੱਛਿਆ, ਚੰਗਾ ਜੇ ਤੂੰ ਪਾਣੀ ਵਿੱਚ ਰਹਿੰਦੀ ਹੈ ਤਾਂ ਇਹਦੀ ਡੂੰਘਾਈ ਲੰਬਾਈ ਦੱਸ ਦੇ। ਉਹ ਮੱਛੀ ਬੜੀ ਸਿਆਣੀ ਸੀ, ਉਹ ਕਹਿਣ ਲੱਗੀ ਮੈਂ ਕੀ ਲੈਣਾ ਡੂੰਘਾਈ ਤੇ ਲੰਬਾਈ ਤੋਂ, ਪਹਿਲੀ ਗੱਲ ਤਾਂ ਮੈਂ ਬਿਆਨ ਹੀ ਨਹੀਂ ਕਰ ਸਕਦੀ, ਦੂਜੀ ਗੱਲ ਮੈਨੂੰ ਬਿਆਨ ਕਰਨ ਦੀ ਲੋੜ ਕੀ ਹੈ, ਮੈਨੂੰ ਇੰਨਾ ਪਤਾ ਮੈਂ ਪਾਣੀ ਵਿੱਚੋਂ ਵਿਛੜ ਜਾਵਾਂਗੀ ਤੇ ਮਰ ਜਾਵਾਂਗੀ। ਸਿੱਖ ਦੀ ਮਰਿਆਦਾ ਇੰਨੀ ਕੁ ਰਹਿਣੀ ਚਾਹੀਦੀ ਹੈ। ਹੁਣ ਬੜੇ ਵਿਦਵਾਨ ਨੇ ਕਹਿਣਗੇ ਅਸੀਂ ਦੱਸ ਦਿਆਂਗੇ, ਪਰ ਮਹਾਰਾਜ ਕਹਿੰਦੇ ਨਹੀਂ, ਤੂੰ ਬੇਅੰਤ ਕਉ ਵਿਰਲਾ ਜਾਣੈ। ਬ੍ਰਹਮ ਨੇਤ ਬ੍ਰਹਮ ਕਹਾਏ, ਉਹ ਅਕਾਲ ਪੁਰਖ ਵਾਹਿਗੁਰੂ ਬ੍ਰਹਮ ਹੈ, ਨਿਤ ਹੈ ਨੇਤ ਕਹਾਏ, ਉਹਨੂੰ ਕੋਈ ਜਾਣ ਨਹੀਂ ਸਕਦਾ ਵਾਹਿਗੁਰੂ ਨੂੰ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਇਸੇ ਤਰ੍ਹਾਂ ਪੂਰਨ ਗੁਰਸਿੱਖ ਬਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ ਹੈ। ਬਾਣੀ ਸਾਡਾ ਜੀਵਨ ਹੈ, ਬਾਣੀ ਵਿੱਚੋਂ ਹੀ ਅਸੀਂ ਸੇਧ ਲੈਣੀ ਹੈ। ਬਾਣੀ ਹੀ ਸਾਡਾ ਮਾਰਗ ਦ੍ਰਿਸ਼ਟੀ ਹੈ, ਬਾਣੀ ਹੀ ਸਾਡਾ ਪੰਥ ਹੈ, ਬਾਣੀ ਹੀ ਸਾਡਾ ਆਗੂ ਹੈ। ਜਿਹੜੇ ਸਿੱਖ ਗੁਰੂ ਗ੍ਰੰਥ ਦੀ ਬਾਣੀ ਪੜ੍ਹਦੇ ਨੇ, ਉਹਨਾਂ ਵਾਸਤੇ ਗੁਰੂ ਹੀ ਉਹਨਾਂ ਦਾ ਆਗੂ ਹੈ। ਤੇ ਜਿਹਦਾ ਆਗੂ ਸਿਰਮੌਰ ਹੋਵੇ ਭਾਈ, ਤੁਸੀਂ ਹਿਸਟਰੀ ਪੜ੍ਹ ਕੇ ਦੇਖੋ, ਜਦੋਂ ਵੀ ਸਾਡੇ ਆਗੂ ਸਿਰਮੌਰ ਹੋਣਗੇ, ਸਿੱਖ ਪੰਥ ਕਦੇ ਵੀ ਮਾਰ ਨਹੀਂ ਖਾਏਗਾ। ਅਸੀਂ ਮਾਰਾਂ ਉਦੋਂ ਖਾਧੀਆਂ ਨੇ ਜਦੋਂ ਸਾਡੇ ਵਿੱਚੋਂ ਹੀ ਗਦਾਰ ਪੈਦਾ ਹੋ ਗਏ।
ਸਿੱਖਾਂ ਨੂੰ ਅੱਜ ਤੱਕ ਕੋਈ ਮਾਰ ਨਹੀਂ ਸਕਿਆ। ਜੇ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰਦੇ ਨੇ, ਸਿੱਖਾਂ ਦੀ ਗਦਾਰੀ ਕਰਕੇ ਕਰਦੇ ਨੇ। ਜੇ ਹਰੀ ਸਿੰਘ ਨਲੂਆ ਸ਼ਹੀਦ ਹੁੰਦਾ ਹੈ, ਸਿੱਖਾਂ ਦੀ ਗਦਾਰੀ ਕਰਕੇ ਸ਼ਹੀਦ ਹੁੰਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਸਿੱਖ ਜਦੋਂ ਗਦਾਰ ਹੋਏ, 84 ਦਾ ਕਾਂਡ ਹੋਇਆ, ਬਲੂ ਸਟਾਰ ਹੋਇਆ, ਸਿੱਖਾਂ ਦੀ ਗਦਾਰੀ ਕਰਕੇ ਹੋਇਆ। ਸਾਡੇ ਵਿੱਚੋਂ ਹੀ ਕੋਈ ਨਾ ਕੋਈ ਪੈਦਾ ਹੁੰਦਾ। ਸਿੱਖਾਂ ਵਿੱਚ ਵੀ ਸੂਰਮੇ ਨੇ, ਸਿੱਖਾਂ ਵਿੱਚ ਹੀ ਬਾਣੀ ਪੜ੍ਹਨ ਵਾਲੇ ਨੇ, ਸਿੱਖਾਂ ਵਿੱਚ ਜਪੀ ਤਪੀ ਬ੍ਰਹਮ ਗਿਆਨੀ ਨੇ, ਕੋਈ ਸ਼ੱਕ ਨਹੀਂ। ਸਿੱਖਾਂ ਦੇ ਬੱਚੇ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਨੇ, ਕੋਈ ਘਾਟ ਨਹੀਂ। ਸਿੱਖਾਂ ਕੋਲੇ ਅਣਮਿੱਥਿਆ ਪੈਸਾ ਹੈ, ਗੁਰੂ ਸਾਹਿਬ ਦੀ ਕਿਰਪਾ। ਮਹਾਰਾਜ ਕਹਿੰਦੇ ਕੋਈ ਮਾਣ ਨਹੀਂ। ਪਰ ਮਹਾਰਾਜ ਕਹਿੰਦੇ ਇਹ ਵੀ ਗੱਲ ਮੰਨਣੀ ਪਏਗੀ, ਜਦੋਂ ਵੀ ਸਿੱਖਾਂ ਨੂੰ ਕੋਈ ਮਾਰਦਾ, ਆਪਣੇ ਸਿੱਖ ਹੀ ਮਾਰਦੇ ਨੇ। ਗਦਾਰ ਵੀ ਸਾਡੇ ਕੌਮ ਦੇ ਵਿੱਚੋਂ ਪੈਦਾ ਹੁੰਦੇ ਨੇ। ਇਸ ਲਈ ਮਹਾਰਾਜ ਕਹਿੰਦੇ ਪੰਚਾ ਕਾ ਗੁਰ ਏਕ ਧਿਆਨ, ਜੇ ਕੋ ਕਹੈ ਕਰੇ ਵਿਚਾਰ, ਕਰਤੈ ਕੈ ਕਰਨੈ ਨਾਹੀ ਸੁਮਾਰ। ਉਹ ਅਕਾਲ ਪੁਰਖ ਵਾਹਿਗੁਰੂ ਸੁਮਾਰ ਹੈ। ਫਿਰ ਸਿੱਧਾਂ ਨੇ ਮਹਾਰਾਜ ਨੂੰ ਆਖਿਆ, ਇਹ ਜਿਹੜੀ ਧਰਤੀ ਹੈ ਨਾ, ਉਹ ਕਹਿੰਦੇ ਬਲਦ ਨੇ ਚੱਕੀ ਹੋਈ ਹੈ। ਇਹ ਹਿੰਦੂ ਸਨਾਤਨ ਧਰਮ ਮੰਨਦਾ ਹੈ, ਉਹਨਾਂ ਦੀ ਮਨੌਤ ਹੈ, ਚਲੋ ਮੁਬਾਰਕ ਹੈ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਧਾਂ ਨੂੰ ਇਹ ਗੱਲ ਆਖੀ। ਸਿੱਧ ਕਹਿਣ ਲੱਗੇ ਧੌਲ ਧਰਮ ਦਇਆ ਕਾ ਪੂਤ। ਉਹ ਕਹਿੰਦੇ ਨੇ ਧਰਤੀ ਨੂੰ ਇੱਕ ਧੌਲ ਨੇ, ਬਲਦ ਨੇ ਚੱਕਿਆ ਹੋਇਆ। ਮਹਾਰਾਜ ਕਹਿੰਦੇ ਇਦਾਂ ਕਿਦਾਂ ਹੋ ਸਕਦਾ? ਮਹਾਰਾਜ ਕਹਿੰਦੇ ਨਹੀਂ, ਧੌਲ ਧਰਮ, ਉਹ ਚਿੱਟੇ ਰੰਗ ਦਾ ਜਿਹੜਾ ਧੌਲ ਹੈ ਜਿਹਨੂੰ ਤੁਸੀਂ ਬਲਦ ਕਹਿ ਰਹੇ ਹੋ, ਮਹਾਰਾਜ ਕਹਿੰਦੇ ਸਾਡੇ ਅਕੋਰਡਿੰਗ ਤਾਂ ਧਰਮ ਹੀ ਧੌਲ ਹੈ, ਕਿ ਧਰਮ ਤੋਂ ਬਿਨਾ, ਨਾਮ ਤੋਂ ਬਿਨਾ ਧਰਤੀ ਨਹੀਂ ਟਿਕ ਸਕਦੀ। ਤੇ ਜਿਹੜਾ ਧਰਮ ਹੈ ਉਹ ਦਇਆ ਦਾ ਪੁੱਤਰ ਹੈ। ਕੱਲ ਵੀ ਮੈਂ ਬੇਨਤੀ ਕੀਤੀ ਸੀ, ਜਿਹਦੇ ਕੋਲੇ ਦਇਆ ਨਹੀਂ ਉਹ ਕਦੇ ਧਰਮੀ ਨਹੀਂ ਹੋ ਸਕਦਾ। ਸਾਡੇ ਪੰਜਾਬ ਦੀ ਇੱਕ ਖਾਸੀਅਤ ਹੈ ਵੀ ਸਾਡੇ ਨਾਲ ਕੋਈ ਕਿੰਨਾ ਵੀ ਕੁਝ ਕਰੀ ਜਾਏ, ਭਾਵੇਂ ਸਾਨੂੰ ਮਾਰੀ ਜਾਏ, ਵੱਢੀ ਜਾਏ, ਪਰ ਜਦੋਂ ਉਹ ਪੰਜਾਬ ਦੀ ਧਰਤੀ ਤੇ ਪੰਜਾਬੀਆਂ ਤੋਂ ਆਪਣੀ ਮੰਗ ਮੰਗਦਾ ਹੈ, ਆਪਣਾ ਦੁੱਖੜਾ ਰੋਂਦਾ ਹੈ, ਅਸੀਂ ਸਾਰਾ ਕੁਝ ਭੁੱਲ ਕੇ ਉਹਦੀ ਸਹਾਇਤਾ ਕਰਨ ਚਲੇ ਜਾਂਦੇ ਹਾਂ। ਇਹ ਸਿਧਾਂਤ ਸਾਨੂੰ ਗੁਰੂ ਨਾਨਕ ਸਾਹਿਬ ਦੀ ਸਿੱਖੀ ਵਿੱਚੋਂ ਮਿਲਿਆ, ਇਹ ਸਾਡੇ ਬਲੱਡ ਦੇ ਵਿੱਚ ਹੀ ਹੈ। ਲੰਗਰ ਦੀ ਪ੍ਰਥਾ ਸਿੱਖ ਕੌਮ ਦੇ ਵਿੱਚ ਹੈ, ਭਾਵੇਂ ਕੋਈ ਵੈਰੀ ਆਵੇ, ਕੋਈ ਬੇਗਾਨਾ ਆਵੇ, ਕੋਈ ਆ ਜੇ, ਤੇ ਸਿੱਖ ਦਾ ਕਰਮ ਹੈ ਉਹਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਹੀ ਛਕਾਉਣਾ ਹੈ। ਹੁਣ ਬਹੁਤ ਪ੍ਰਚਾਰਕ ਬਣਨਗੇ, ਲੰਗਰਾਂ ਤੇ ਪੈਸਾ ਨਾ ਲਾਓ। ਜਿਸ ਦਿਨ ਲੰਗਰਾਂ ਤੇ ਅਸੀਂ ਪੈਸਾ ਲਾਉਣਾ ਹਟ ਗਏ, ਸਿੱਖੀ ਦੀ ਬੁਨਿਆਦ ਖਤਮ ਹੋ ਜਾਏਗੀ। ਸਿੱਖ ਲੰਗਰ ਔਰ ਪੰਗਤ ਕਰਕੇ ਪ੍ਰਚਲਿਤ ਨੇ। ਸੰਗਤ ਔਰ ਪੰਗਤ ਦੀ ਸਿੱਖਾਂ ਵਿੱਚ ਦੋ ਖੰਭ ਨੇ। ਜਿੰਨਾ ਚਿਰ ਪੰਗਤ ਤੇ ਸੰਗਤ ਚੱਲਦੀ ਰਹੇਗੀ, ਸਿੱਖ ਮਹਾਰਾਜ ਕਹਿੰਦੇ ਉਡਾਰੀਆਂ ਮਾਰਦਾ ਰਹੇਗਾ। ਜਦੋਂ ਸਿੱਖ ਕੌਮ ਦੇ ਵਿੱਚ ਇਹ ਦੋਵੇਂ ਚੀਜ਼ਾਂ ਖਤਮ ਹੋ ਗਈਆਂ, ਮਹਾਰਾਜ ਕਹਿੰਦੇ ਸਿੱਖਾਂ ਦੀ ਪਛਾਣ ਵੀ ਖਤਮ ਹੋ ਜਾਏਗੀ। ਇਸ ਲਈ ਮਹਾਰਾਜ ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਸੂਤਰ, ਇੱਕ ਧਾਗੇ ਦੇ ਵਿੱਚ ਉਸ ਧੌਲ ਨੂੰ, ਸੰਤੋਖ ਨੂੰ ਥਾਪ ਕੇ ਰੱਖਿਆ ਹੋਇਆ ਹੈ। ਧਰਮ ਹੀ ਧੌਲ ਹੈ ਤੇ ਧਰਮ ਦੀ ਕਿਰਪਾ ਦੇ ਨਾਲ ਹੀ ਧਰਤੀ ਟਿਕੀ ਹੋਈ ਹੈ। ਇਦਾਂ ਕੋਈ ਧਰਤੀ ਨੂੰ ਧੌਲ, ਕੋਈ ਬਲਦ ਟਿਕਾ ਨਹੀਂ ਸਕਦਾ।
ਫਿਰ ਉਹ ਕਹਿੰਦੇ ਨੇ, ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਮਹਾਰਾਜ ਕਹਿੰਦੇ ਨੇ, ਚਲੋ ਤੁਹਾਡੀ ਗੱਲ ਮੰਨ ਲੈਂਦੇ ਆ ਵੀ ਬਲਦ ਦੇ ਉੱਪਰ ਧਰਤੀ ਖੜੀ ਹੈ, ਤੇ ਸਤਿਗੁਰੂ ਕਹਿੰਦੇ ਉਹ ਬਲਦ ਕਿਹਦੇ ਉੱਪਰ ਖੜਾ ਫਿਰ? ਮਹਾਰਾਜ ਨੇ ਅੱਗੇ ਪ੍ਰਸ਼ਨ ਕੀਤਾ ਸਿੱਧਾਂ ਨੂੰ, ਬਈ ਤੁਹਾਡੇ ਅਕੋਰਡਿੰਗ ਜੇ ਧੌਲ ਧਰਤੀ ਤੇ ਬਲਦ ਦੇ ਉੱਪਰ ਖੜੀ ਹੋਈ ਹੈ, ਉਹ ਜਿਹੜਾ ਬਲਦ ਹੈ ਉਹ ਕਿਸ ਦੇ ਆਸਰੇ ਖੜਾ ਹੋਇਆ? ਸਿੱਧ ਕਹਿਣ ਲੱਗੇ ਧਰਤੀ ਇੱਕ ਹੋਰ ਹੈ। ਮਹਾਰਾਜ ਕਹਿੰਦੇ ਫਿਰ ਬਲਦ ਵੀ ਹੋਰ ਹੋ ਜਾਣਾ। ਉਹ ਕਹਿੰਦੇ ਧਰਤੀ ਇੱਕ ਹੋਰ ਹੈ। ਮਹਾਰਾਜ ਕਹਿੰਦੇ ਫਿਰ ਤਾਂ ਇੱਦਾਂ ਧਰਤੀ ਤੇ ਧੌਲ, ਧਰਤੀ ਤੇ ਧੌਲ ਹੀ ਚੱਲੀ ਜਾਣਾ। ਮਹਾਰਾਜ ਕਹਿੰਦੇ ਅੰਤ ਤਾਂ ਫਿਰ ਵੀ ਨਹੀਂ ਆਉਣਾ। ਸਿੱਧਾਂ ਦੀਆਂ ਅੱਖਾਂ ਖੁੱਲੀਆਂ। ਮਹਾਰਾਜ ਕਹਿੰਦੇ ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਇੱਦਾਂ ਤਾਂ ਉਸ ਧਰਤੀ ਦੇ ਉੱਪਰ ਜਿਹੜਾ ਧੌਲ ਖੜਾ ਉਹਦੇ ਉੱਪਰ ਕਿੰਨਾ ਭਾਰ ਹੋ ਜਾਏਗਾ। ਮਹਾਰਾਜ ਕਹਿੰਦੇ ਨੇ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਮਹਾਰਾਜ ਕਹਿੰਦੇ ਦੱਸੋ ਤਾਂ ਸਹੀ ਉਹ ਧਰਤੀ ਤੇ ਕਿੰਨਾ ਕੁ ਭਾਰ ਹੈ ਤੇ ਕਿੰਨੀਆਂ ਕੁ ਧਰਤੀਆਂ ਨੇ। ਸਿੱਧਾਂ ਨੂੰ ਇਸ ਗੱਲ ਦੀ ਉੱਤਰ ਨਾ ਆਇਆ। ਮਹਾਰਾਜ ਅੱਗੇ ਹੱਥ ਜੋੜੇ। ਮਹਾਰਾਜ ਕਹਿੰਦੇ ਤਿਸਕੇ ਤਿਸਤੇ ਭਾਰ ਤਲੈ ਕਵਣ ਜੋਰ ਜੀ ਜਾਤ। ਫਿਰ ਸਿੱਧ ਕਹਿਣ ਲੱਗੇ ਇਹ ਜਿੰਨੇ ਜੀ ਜੰਤ ਨੇ ਇਹਨਾਂ ਨੂੰ ਪੈਦਾ ਕੌਣ ਕਰਦਾ, ਪਾਲਣਾ ਕੌਣ ਕਰਦਾ? ਮਹਾਰਾਜ ਕਹਿੰਦੇ ਅਕਾਲ ਹੀ ਹੈ ਸਾਰਿਆਂ ਨੂੰ ਪੈਦਾ ਕਰਨ ਵਾਲਾ। ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਿਆ। ਮਹਾਰਾਜ ਕਹਿੰਦੇ ਇੱਕੋ ਨੂਰ ਤੋਂ, ਇੱਕੋ ਬਚਨ ਤੋਂ ਸਾਰੀ ਸ੍ਰਿਸ਼ਟੀ ਕਾਇਨਾਤ ਪੈਦਾ ਹੋਈ ਹੈ। ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਬੈਠੇ ਨੇ, ਇੱਕ ਪੰਡਤ ਵਿਦਵਾਨ ਆਇਆ, ਮਹਾਰਾਜ ਦੀ ਸਭਾ ਲੱਗੀ ਹੋਈ ਹੈ। ਉਹ ਵਿਦਵਾਨ ਆ ਕੇ ਕਹਿਣ ਲੱਗਾ, ਮਹਾਰਾਜ ਤੁਹਾਨੂੰ ਮੱਥਾ ਟੇਕਣ ਦਾ ਫਾਇਦਾ ਕੀ ਹੈ? ਤੁਹਾਨੂੰ ਮੱਥਾ ਟੇਕ ਕੇ ਸਿੱਖਾਂ ਨੂੰ ਕੀ ਮਿਲਦਾ? ਮਹਾਰਾਜ ਨੇ ਕਿਹਾ ਵੀ ਤੋਸੇਖਾਨੇ ਵਿੱਚੋਂ ਮੋਹਰ ਲੈ ਕੇ ਆਓ। ਸਿੱਖ ਮੋਹਰ ਲੈ ਆਏ ਭੱਜ ਕੇ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਪੰਡਤ ਜੀ ਇਹਦੀ ਮੋਹਰ ਦੇ ਅੱਖਰ ਪੜੋ। ਜਦੋਂ ਮੋਹਰ ਦੇ ਅੱਖਰ ਪੜਨ ਲੱਗਾ, ਅੱਖਰ ਸੀ ਪੁੱਠੇ ਹੁੰਦੇ ਆ ਮੋਹਰ ਤੇ। ਉਹ ਕਹਿਣ ਲੱਗਾ ਮਹਾਰਾਜ ਇਹਦਾ ਅੱਖਰ ਪੁੱਠੇ ਨੇ। ਮਹਾਰਾਜ ਕਹਿੰਦੇ ਕਾਗਜ਼ ਲਓ, ਕਾਗਜ਼ ਤੇ ਮੋਹਰ ਲਾਓ। ਜਦੋਂ ਮੋਹਰ ਲਾਈ ਮਹਾਰਾਜ ਕਹਿੰਦੇ ਅੱਖਰ ਸਿੱਧੇ ਹੋ ਗਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਦੋਂ ਕੋਈ ਭਾਵਨਾ ਦੇ ਨਾਲ, ਜਦੋਂ ਕੋਈ ਸ਼ਰਧਾ ਧਾਰ ਕੇ ਗੁਰੂ ਨੂੰ ਨਮਸਕਾਰ ਕਰਦਾ, ਮਹਾਰਾਜ ਕਹਿੰਦੇ ਪੁੱਠੇ ਅੱਖਰ ਵੀ ਸਿੱਧੇ ਹੋ ਕਰ ਦਿੰਦਾ ਗੁਰੂ। ਗੁਰੂ ਦੇ ਵਿੱਚ ਕਰਾਮਾਤ ਹੈ। ਗੁਰੂ ਲੇਖ ਬਦਲ ਸਕਦਾ ਹੈ, ਗੁਰੂ ਕਰਮ ਤਬਦੀਲ ਕਰ ਸਕਦਾ ਹੈ। ਤੇ ਸੱਚ ਜਾਣਿਓ ਜਿਹੜਾ ਗੁਰੂ ਨਾਲ ਅੜ ਜਾਵੇ ਤੇ ਗੁਰੂ ਸੱਚੇ ਪਾਤਸ਼ਾਹ ਕਹਿੰਦੇ ਅੜੇ ਸੋ ਝੜੇ, ਸਰਨ ਪਰੇ ਸੋ ਤਰੇ। ਜਿਹੜਾ ਇੱਥੇ ਝੜ ਕੇ ਆ ਜੇ, ਜਿਹੜਾ ਕਵੇ ਮੇਰੇ ਵਰਗਾ ਕੋਈ ਨਹੀਂ, ਜਿਹੜੇ ਕਵਾ ਮਹਾਰਾਜ ਕਹਿੰਦੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਮਹਾਰਾਜ ਕਹਿੰਦੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਗੁਰੂ ਰਾਖਾ ਹੈ ਮਾਈ। ਹਉ ਵਾਰੀ ਹਉ ਵਾਰਣੈ, ਹਉ ਵਾਰੀ ਹਉ ਵਾਰਣੈ, ਕੁਰਬਾਨ ਤੇਰੇ
ਨਾਮ ਨੂੰ,
ਕੁਰਬਾਨ
ਤੇਰੇ ਨਾਮ ਨੂੰ,
ਕੁਰਬਾਨ।
ਤੇਰੇ ਨਾਮ
ਹਉ ਵਾਰੀ ਹਉ ਵਾਰਨੈ, ਹਉ ਵਾਰੀ ਹਉ
ਵਾਰਨੈ, ਵਾਰਨੈ,
ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ
ਤੇਰੇ ਨਾਮ ਨੂੰ,
ਕੁਰਬਾਨ।
ਤੇਰੇ ਨਾਮ ਨੂੰ।
ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੇ ਭਾਈ, ਸਭ ਦਿੱਤਾ ਪਾਇਆ ਸਹਿਜ ਸੇਤੀ।
ਮਨ ਵਜੀਆਂ ਵਧਾਈਆਂ,
ਰਾਗ ਰਤਨ ਧਨ ਗਾਵੈ ਸਭ
ਸ਼ਬਦ ਗਾਵਣ ਆਈਆਂ,
ਸਭ ਤੋਤਾ ਗਾਵੇ ਹਰੀ ਤੇਰਾ।
ਮਨ ਜਿਨੀ ਵਸਾਇਆ,
ਕਹੈ ਨਾਨਕ ਨੰਦ ਹੋਵਾ।
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ।
ਸਦਾ ਰਹੋ ਹਰ ਨਾਲੇ, ਦੁੱਖ ਸਭ ਵਿਸਾਰਨਾ,
ਅੰਗੀਕਾਰੋ ਕਰੇ ਤੇਰਾ ਕਾਰਜ।
ਕਾਰਜ ਸਭ ਸਵਾਰਨਾ।
ਸਭਨਾ ਜਨਾ ਸਿਮਰੱਥ ਸੁਆਮੀ ਸੋ
ਸੋ ਕਿਉ ਮਨੋ ਵਿਸਾਰੇ,
ਕਹੈ ਨਾਨਕ ਮਨ ਮੇਰੇ।
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ
ਕਿਆ ਨਾਹੀ ਘਰ ਤੇਰੇ,
ਕਰਤਾ ਤੇਰਾ ਸਭ ਕੁਛ ਹੈ,
ਜਿਸ ਵੇਹ ਸੋ ਪਾਵੇ,
ਸਦਾ ਸਿਫਤ ਸਲਾਹ ਤੇਰੀ।
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਬਾਜੇ ਸ਼ਬਦ ਘਣੇਰੇ।
ਕਹੈ ਨਾਨਕ ਸੱਚੇ ਸਾਹਿਬ।
ਆਈਆਂ,
ਸਾਤ ਸੁਖ ਮਨ ਆਏ ਵਸਿਆ, ਜਿਨ
ਜਿਨ ਇੱਛਾ ਸਭ ਪੁਜਾਈਆਂ,
ਸਦਾ ਕੁਰਬਾਨ ਕੀਤਾ ਗੁਰ ਵਟਹੁ ਜਿਸ ਦੀਏ।
ਜਿਸ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ,
ਸ਼ਬਦ ਕਰੋ ਪਿਆਰੋ, ਸਾਚਾ ਨਾਮ ਆਧਾਰ।
ਸਾਚਾ ਨਾਮ ਮੇਰਾ ਆਧਾਰ, ਹਰਿ ਸ਼ਬਦ
ਕਰ ਸੁਭਾਗੈ
ਕਰ ਸੁਭਾਗੈ ਸ਼ਬਦ ਵਾਜੇ।
ਕਲਾ ਜਿਤ ਕਰ ਧਾਰਿਆ,
ਪੰਚ ਦੂਤ ਤੁਧ ਵਸ ਕੀਤੇ, ਕਾਲ
ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਸੇ ਕਰਮ ਪਾਇਆ ਤੁਧ ਜਿਨ ਕੋ। ਕਹੈ ਨਾਨਕ ਤੈ ਸੁਖ ਹੋਆ ਜਿਨ ਕੈ ਅਨਹਦ।
ਅਨੰਦ।
ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੀ ਤਾਪ ਨਿਵਾਰਨ ਰਾਜ ਕਰਤਾ ਸੁਖਰਾਸ ਤਾਕੋ ਬਿਨ ਲਾਗੇ ਜਾ ਕੇ ਪ੍ਰਭ ਅਰਦਾਸ ਅਰਦਾਸ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਦੇਵ ਧਿਆਏ। ਫਿਰ ਅੰਗਦ ਗੁਰ ਕੀ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਰਬਸਰੀ ਹਰਿ।
ਨਾ ਤੋੜੀਂਦੋ ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ।
ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੀ ਧਾਰੇ।
ਰੱਖੇ ਗਏ ਸ੍ਰੀ ਅਖੰਡ ਪਾਠਾਂ ਦੇ ਭੋਗ ਪੈਣਗੇ। ਪ੍ਰਬੰਧਕ ਕਮੇਟੀ ਵੱਲੋਂ ਆਪ ਸਭ।